ਮੇਰਾ ਨਾਮ ਦਲਜੀਤ ਕੌਰ ਹੈ, ਨਿਕਨੇਮ ਕਾਜਲ ਹੈ। ਸਾਡੀ Deep Dawaj Welfare Society ਹੈ, ਜੋ ਕਿ ਅਸੀਂ ਵੂਮਨ ਦੇ ਉੱਪਰ ਹੀ ਸਾਡਾ ਸਾਰਾ ਸੋਸ਼ਲ ਵਰਕ ਹੈ। ਵੂਮਨ ਦੇ ਹੈਲਥ ਦੇ ਰਿਗਾਰਡਿੰਗ ਉਹਨਾਂ ਨੂੰ ਸੋਸ਼ਲ ਸਕੀਮਸ ਦੇ ਨਾਲ ਜੋੜਨਾ ਸਾਡੀ ਸੁਸਾਇਟੀ ਦਾ ਪ੍ਰੋਪਰਲੀ ਇਹੀ ਕੰਮ ਆ। ਇਸ ਤੋਂ ਇਲਾਵਾ ਅਸੀਂ ਜਿਹੜਾ ਸਾਡਾ ਯੂਥ ਵਰਗ ਆ ਬਹੁਤ ਜ਼ਿਆਦਾ, ਇਸ ਤੋਂ ਇਲਾਵਾ ਸਾਡੀ ਸੁਸਾਇਟੀ ਦੇ ਵਿੱਚ ਜਿਸ ਤਰ੍ਹਾਂ ਕਿ ਫੀਮੇਲ ਸੈਕਸ ਵਰਕ, ਉਹ ਸਾਡੀਆਂ ਵੂਮਨ ਭੈਣਾਂ ਜਿਹੜੀਆਂ ਕਿ ਫੀਮੇਲ ਸੈਕਸ ਵਰਕ ਕਮਿਊਨਿਟੀ ਤੋਂ ਬਿਲੋਂਗ ਕਰਦੀਆਂ ਨੇ, ਅਸੀਂ ਉਹਨਾਂ ਦੇ ਹੈਲਪ ਦੇ ਲਈ, ਉਹਨਾਂ ਦੇ ਕ੍ਰਾਈਸਿਸ ਦੇ ਲਈ ਉਹਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਗੌਰਮੈਂਟ ਵੱਲੋਂ ਸੇਵਾਵਾਂ ਨੇ ਉਹਦੇ ਨਾਲ ਜੋੜਿਆ ਜਾਂਦਾ ਹੈ। ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਉਹਨਾਂ ਦੇ ਨਾਲ ਮਤਭੇਦ ਹੁੰਦਾ ਹੈ, ਉਹਨਾਂ ਨੂੰ ਸਮਾਜ ਦਾ ਨਜ਼ਰੀਆ ਬਿਨਾਂ ਮਤਲਬ ਤੋਂ ਹੀ ਜੇ ਉਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਛੇੜਛਾੜ ਹੁੰਦਾ ਹੈ, ਉਹਦੇ ਤੋਂ ਉਹਨਾਂ ਨੂੰ ਸੂਚਿਤ ਕੀਤਾ ਜਾਂਦਾ, ਉਹਨਾਂ ਦੇ ਲਈ ਅਵੇਅਰਨੈਸ ਕੈਂਪ ਲਗਾਏ ਜਾਂਦੇ ਆ। ਇਸ ਤੋਂ ਇਲਾਵਾ ਸਾਡੀ ਸੁਸਾਇਟੀ ਕੀ ਜਿਸ ਤਰ੍ਹਾਂ ਸਾਡਾ ਯੂਥ ਸਾਡਾ ਯੂਥ ਵਰਗ ਜਿਹੜਾ ਹੈਗਾ ਨਸ਼ਿਆਂ ਵੱਲ ਤੁਰਿਆ ਜਾ ਰਿਹਾ ਹੈ, ਅਸੀਂ ਉਹਨਾਂ ਨੂੰ ਨਸ਼ਿਆਂ ਤੋਂ ਮੁਕਤ ਕਰ ਰਹੇ ਹੈਗੇ ਆ। ਬਹੁਤ ਸਾਰੇ ਸਾਡੇ ਨੌਜਵਾਨ ਜਿਹੜੇ ਹੈਗੇ ਉਹਨਾਂ ਨੂੰ ਨਸ਼ਿਆਂ ਤੋਂ ਕੱਢ ਰਹੇ ਹੈਗੇ ਆ। ਉਹਨਾਂ ਨੂੰ ਨਸ਼ਿਆਂ ਦੇ ਪ੍ਰਤੀ ਜਾਗਰੂਕ ਕੀਤਾ ਜਾਂਦਾ ਹੈ ਕਿ ਨਸ਼ਾ ਇੱਕ ਬਹੁਤ ਵੱਡਾ ਕੋਹੜ ਹੈ, ਜੋ ਕਿ ਤੁਹਾਨੂੰ ਲੱਗ ਗਿਆ ਕਦੀ ਵੀ ਤੁਹਾਡੇ ਤੋਂ ਨਿਕਲੇਗਾ ਨਹੀਂ। ਉਹਨਾਂ ਦੀ ਫੈਮਿਲੀ ਕਾਉਂਸਲਿੰਗ ਕੀਤੀ ਜਾਂਦੀ ਹੈ, ਨਸ਼ੇ ਦੇ ਉੱਪਰ ਅਵੇਅਰਨੈਸ ਕੈਂਪ ਲਗਾਏ ਜਾ ਰਹੇ ਆ। ਬਹੁਤ ਸਾਰੇ ਯੂਥ ਨੂੰ ਡੀ ਐਡਿਕਸ਼ਨ ਸੈਂਟਰ ਦੇ ਨਾਲ ਜੋੜਿਆ ਜਾ ਰਿਹਾ ਹੈ। ਸਾਡਾ ਬਹੁਤ ਸਾਰਾ ਯੂਥ ਹੈ ਜੋ ਕਿ ਅੱਜ ਨਸ਼ੇ ਤੋਂ ਦੂਰ ਹਟ ਕੇ ਆਪਣੀ ਫੈਮਿਲੀ ਦੇ ਵਿੱਚ ਖੁਸ਼ਹਾਲ ਜੀਵਨ ਜਿਹੜਾ ਬਤੀਤ ਕਰਨ ਜਾ ਰਹੇ ਨੇ। ਜਿਸ ਤਰ੍ਹਾਂ ਕਿ ਤੁਸੀਂ ਮੈਨੂੰ ਸਵਾਲ ਕਰ ਰਹੇ ਕਿ ਬਹੁਤ ਸਾਰੀਆਂ ਵੂਮਨ ਨੇ ਜਿਹੜੀਆਂ ਨਸ਼ਾ ਕਰਕੇ ਉਹਨਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਕਿਉਂਕਿ ਇਸੇ ਦੇ ਉੱਪਰ ਹੀ ਸਾਡੀ ਜਿਹੜੀ ਸੁਸਾਇਟੀ ਆ, ਜਿਹੜਾ ਆਉਣ ਵਾਲਾ ਸਾਡਾ ਮੇਨ ਸਟੈਪ ਹੈਗਾ, ਅਸੀਂ ਇਹਦੇ ਉੱਪਰ ਹੀ ਜ਼ਿਆਦਾ ਕੰਮ ਕਰ ਰਹੇ ਹਾਂ, ਕਿਉਂਕਿ ਨਸ਼ਾ ਇੱਕ ਇੱਦਾਂ ਦੀ ਲਤ ਆ, ਨਸ਼ਾ ਕਰਕੇ ਕਿਸੇ ਵੀ ਵਿਅਕਤੀ ਨੂੰ ਆਪਣੀ ਹੋਸ਼ ਭੁੱਲ ਜਾਂਦੇ ਆ। ਔਰਤ ਤਾਂ ਕੀ, ਉਹ ਮਰਦ ਦੇ ਵਿੱਚ ਵੀ ਉਹਦੀ ਆਪਣੀ ਜਿਹੜੀ ਮਾਨਸਿਕ ਸੰਤੁਲਨ ਆ ਉਹ ਵੀ ਖੋ ਬੈਠਦਾ ਹੈ। ਤੇ ਇਸ ਕਰਕੇ ਅਸੀਂ ਹਰ ਘਰ ਦੇ ਵਿੱਚ ਜਾ ਕੇ ਹਰ ਇੱਕ ਔਰਤ ਨੂੰ ਇਸ ਚੀਜ਼ ਤੋਂ ਅਵੇਅਰਨੈਸ ਕਰ ਰਹੇ ਹਾਂ ਕਿ ਕਿਤੇ ਵੀ ਉਹ ਕਦੀ ਵੀ ਇਹ ਨਸ਼ੇ ਦੀ ਲਤ ਦੀ ਸ਼ਿਕਾਰ ਨਾ ਹੋਵੇ। ਉਹਨਾਂ ਬਾਰੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਸਭ ਤੋਂ ਪਹਿਲਾਂ ਕਿ ਪੇਰੈਂਟਸ ਨੂੰ ਇਸ ਚੀਜ਼ ਬਾਰੇ ਅਵੇਅਰਨੈਸ ਹੋਣੀ ਚਾਹੀਦੀ ਆ ਕਿ ਮੇਰੀ ਬੱਚੀ ਚੌਦਾਂ ਸਾਲ ਦੀ ਹੈ ਤੇ ਮੈਂ ਉਹਦਾ ਵਿਆਹ ਕਿਉਂ ਕਰਨ ਜਾ ਰਿਹਾ ਹੈਗਾ, ਕਿਉਂਕਿ ਉਹ ਸਜ਼ਾ ਦੇ ਹੱਕਦਾਰ ਬੱਚੀ ਨਹੀਂ ਹੈਗੀ, ਉਹਦੀ ਮਾਂ-ਬਾਪ ਹੀ ਸਜ਼ਾ ਦੇ ਹੱਕਦਾਰ ਨੇ। ਇੱਕ ਚੌਦਾਂ ਸਾਲ ਦਾ ਬੱਚਾ ਇੱਕ ਪੇਰੈਂਟਸ ਦੇ ਨਾਲ ਆਪਣਾ ਇੱਕ ਬਚਪਨ ਸਹੀ ਤਰੀਕੇ ਨਾਲ ਬਤੀਤ ਨਹੀਂ ਕਰ ਰਿਹਾ ਤੇ ਉਹ ਇੱਕ ਆਪਣੀ ਵਿਆਹਤਾ ਜ਼ਿੰਦਗੀ ਜਿਹੜੀ ਉਹ ਕਿਸ ਤਰ੍ਹਾਂ ਬਤੀਤ ਕਰੇਗਾ।
ਮੈਂ ਆਪਣੀ NGO ਵੱਲੋਂ ਇਹੀ ਇਹਨਾਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਅਸੀਂ ਨਸ਼ੇ ਤੋਂ ਹਟ ਕੇ ਆਪਣੀ ਮਿਹਨਤ ਦੇ ਰੁਜ਼ਗਾਰ, ਆਪਣਾ ਵਧੀਆ ਇੱਕ ਇੱਜ਼ਤਦਾਰ ਜਿਹੜਾ ਜੀਵਨ ਉਹ ਬਤੀਤ ਕਰੀਏ, ਤਾਂ ਕਿ ਸਮਾਜ ਵੀ ਸਾਨੂੰ ਉਹਨਾਂ ਨਜ਼ਰਾਂ ਨਾਲ ਵੇਖੇ ਜਿਸ ਤਰ੍ਹਾਂ ਕਿ ਦੂਜਿਆਂ ਨੂੰ ਦੇਖ ਰਿਹਾ ਹੈਗਾ। ਇਸ ਤੋਂ ਇਲਾਵਾ ਮੈਂ ਇਹ ਸੰਦੇਸ਼ ਦੇਣਾ ਚਾਹਾਂਗੀ ਕਿ ਜਿਹੜਾ ਸਾਡਾ ਯੂਥ ਆ, ਪੜ੍ਹਾਈ ਨੂੰ ਛੱਡ ਕੇ ਇਸ ਦਲਦਲ ਵੱਲ ਜਾ ਰਿਹਾ ਹੈਗਾ ਏ, ਇਹ ਦਲਦਲ ਵੱਲ ਜਾਣਾ ਉਹ ਇੱਕ ਚੁਣਾਵ ਕਰ ਰਿਹਾ ਹੈਗਾ ਕਿ ਮੈਨੂੰ ਇਹ ਰਸਤਾ ਜਿਹੜਾ ਸੌਖਾ ਹੈਗਾ, ਬਟ ਇਹ ਰਸਤਾ ਜਿਹੜਾ ਹੈਗਾ ਬਹੁਤ ਔਖਾ ਹੈਗਾ ਏ। ਆਪਣੀ ਐਜੂਕੇਸ਼ਨ ਨੂੰ ਵਧਾਉਣ। ਅੱਜ ਦੀ ਜਿਹੜੀ ਔਰਤ ਆ, ਉਹ ਸਮਾਜ ਦੇ ਵਿੱਚ ਹਰ ਇੱਕ ਦਰਜਾ ਪ੍ਰਾਪਤ ਕਰ ਚੁੱਕੀ ਹੈਗੀ ਆ। ਮੇਰੇ ਸੱਜੇ ਖੱਬੇ ਦੋਨੋਂ ਹੀ ਵੂਮਨ ਖੜੀਆਂ ਨੇ ਤੇ ਦੋਨੋਂ ਵੂਮਨ ਹੀ ਜਿਹੜੀਆਂ ਨੇ ਉਸ ਦਰਜੇ ਦੇ ਉੱਪਰ ਨੇ। ਇੱਕ ਸਖੀ ਵਨ ਸਟਾਪ ਸੈਂਟਰ ਤੋਂ ਨੇ, ਇੱਕ ਡਾਲਸਾ ਤੋਂ ਐਡਵੋਕੇਟ ਨੇ, ਕਿ ਇਹ ਵੀ ਇੱਕ ਔਰਤ ਨੇ। ਜੇਕਰ ਇਹ ਇੰਨਾ ਮਾਨ ਸਨਮਾਨ ਪਾ ਚੁੱਕੇ ਆ, ਫਿਰ ਅਸੀਂ ਕਿਉਂ ਨਹੀਂ ਪਾ ਸਕਦੇ?